ਦੋਸਤੋ, ਮੈਂ ਕੋਈ ਕਿਸਾਨੀ ਦੇ ਖਿਲਾਫ ਨਹੀਂ, ਪਰ ਆ ਜਦੋਂ ਜੀਵ ਜੰਤੂਆਂ ਦੇ ਨਾਲ, ਕੁਦਰਤ ਦੇ ਨਾਲ ਖਿਲਵਾੜ ਕੀਤਾ ਜਾਂਦਾ, ਮੈਂ ਇਹਦਾ ਪੂਰਾ ਖਿਲਾਫ ਆ। ਉਹ ਭਾਵੇਂ ਪਿੰਡ ਦਾ ਸਰਪੰਚ ਹੋਵੇ ਜਾਂ MLA ਜਾਂ CM ਹੋਵੇ, ਮੈਂ ਉਹਦੇ ਵੀ ਖਿਲਾਫ ਆ। ਪਹਿਲਾਂ ਤਾਂ ਮੈਨੂੰ ਪ੍ਰਸ਼ਾਸਨ ਨੂੰ ਬੇਨਤੀ ਆ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਕੀ ਇਹ ਕੁਦਰਤ ਦੇ ਨਾਲ ਖਿਲਵਾੜ ਨਹੀਂ ਕਰਦੇ? ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਕੀ ਇਹ ਕਿਸੇ ਦੇ ਚਮਚੇ ਆ ਜਾਂ ਇਹਨਾਂ ਤੋਂ ਡਰ ਆ ਸਵੇਰ ਨੂੰ ਸਾਡਾ ਦਫ਼ਤਰ ਘਿਰ ਜੂਗਾ? ਜੇ ਤੁਹਾਡੇ ਖਿਲਾਫ ਇਹ ਧਰਨਾ ਲਾਉਂਦੇ ਤਾਂ ਇਹਨਾਂ ਦੇ ਉਲਟ ਧਰਨੇ ਲਾਉਣ ਵਾਲੇ ਵੀ ਬੜੀ ਦੁਨੀਆ ਖੜ੍ਹੀ ਆ, ਜਿਹੜੀ ਤੁਹਾਡੇ ਹੱਕ ਦੇ ਵਿੱਚ ਖੜੂਗੀ। ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਆਹ ਰੋਡਾਂ ਤੇ ਕਿੰਨੇ ਦਰਖਤ ਸਰਕਾਰਾਂ ਨੇ ਲਵਾਏ ਆ, ਇਹ ਸਾਰੇ ਮੱਚ ਕੇ ਸੁਆਹ ਹੋ ਜਾਂਦੇ ਆ। ਆਹ ਰੋਡ ਤੇ ਅੱਗ ਤੁਸੀਂ ਆਪ ਹੀ ਦੇਖ ਲਓ ਕਿਵੇਂ ਰੋਡ ਤੇ ਪਹੁੰਚੀ ਵੀ ਆ। ਉੱਤੋਂ ਜੇ ਵੀਡੀਓ ਪਾ ਦਈਏ ਤਾਂ ਆ ਜਾਂਦੇ ਵਿਦਵਾਨ ਬਣ ਕੇ, ਬਾਈ ਜੀ 10 ਮਿੰਟ ਰੁਕ ਨਹੀਂ ਸਕਦੇ? ਤੁਹਾਨੂੰ ਅੱਗ ਲਾਣੀ ਜ਼ਰੂਰੀ ਹੈ? ਤੁਸੀਂ ਬਾਕੀਆਂ ਨੂੰ ਸਲਾਹ ਦਿਓ, 10 ਮਿੰਟ ਰੁਕ ਜਾਓ। ਕੀ ਉੱਥੇ ਆ ਜਦੋਂ ਅੱਗ ਲਾਉਂਦੇ ਆ, ਕੋਈ ਪਾਸੇ, ਸੜਕ ਤੋਂ ਪਾਸੇ ਅੱਗ ਲਾ ਲਓ, ਪਾਸੇ ਮੱਚ ਲਓ ਕਿਤੇ। ਤੁਸੀਂ ਰੋਡ ਤੇ ਨਾ ਕੋਈ ਉੱਥੇ ਵੱਟ ਲਾਉਂਦੇ ਆ, ਨਾ ਕੋਈ ਪਾਣੀ ਲਾਉਂਦੇ ਆ। ਉਹ ਫਸਲ ਦੇ ਵਿੱਚ ਸੁਹਾਗਾ ਜਿਹਾ ਫੇਰ ਕੇ ਉਹਦੇ ਵਿੱਚ ਪਾਣੀ ਲਾ ਦਿਆ ਕਰੋ, ਅੱਗ ਅੱਗੇ ਨਾ ਫੈਲੇ, ਰੋਡਾਂ ਤੇ ਨਾ ਜਾਵੇ ਅੱਗ। ਪਰ ਤੁਹਾਨੂੰ ਮੈਂ ਕਹਿੰਦਾ 1% ਫਰਕ ਤੱਕ ਨਹੀਂ ਯਾਰ, ਇੰਨੀਆਂ ਲਾਹਨਤਾਂ ਪੈਂਦੀਆਂ ਤੁਹਾਨੂੰ। ਹੁੰਦੇ ਇੱਕ ਅੱਧੇ ਪਰਸੈਂਟ, ਇੱਕ ਅੱਧਾ ਪਰਸੈਂਟ ਐਵੇਂ ਦੇ ਲਾਹਨਤੀ ਹੁੰਦੇ, ਮੈਂ ਕਹਿੰਦਾ ਸਾਰੀ ਉਮਰ ਉਹਨਾਂ ਨੂੰ ਲਾਹਨਤਾਂ ਪਈ ਜਾਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਮੈਂ ਇੱਕ ਗੱਲ ਕਹਿ ਦੇਣਾ, ਜਦੋਂ ਨੀਲੀ ਛੱਤ ਵਾਲੀ ਦੀ ਲਾਠੀ ਚੱਲਦੀ ਹੈ ਨਾ, ਉਦੋਂ ਆਵਾਜ਼ ਨਹੀਂ ਆਉਂਦੀ। ਇਹ ਯਾਦ ਰੱਖਿਓ, ਜੇ ਕੁਦਰਤ ਦੇ ਨਾਲ ਖਿਲਵਾੜ ਕਰੋਗੇ ਨਾ, ਇੱਕ ਦਿਨ ਐਵੇਂ ਦੀ ਥਾਂ ਤੇ ਕੁਦਰਤ ਸਿੱਟੂਗਾ ਜਿੱਥੇ ਸਾਰੀ ਉਮਰ ਤੁਸੀਂ ਅਰਦਾਸਾਂ ਕਰੋਗੇ, ਬਾਈ ਮੈਨੂੰ ਮਾਫ ਕਰ ਦੇ, ਉਦੋਂ ਵੀ ਮਾਫ ਨਹੀਂ ਹੋਣਾ। ਇਹ ਯਾਦ ਰੱਖਿਓ। ਉਹ ਕਹਿੰਦੇ ਹੁੰਦੇ ਆ ਨਾ, ਉਹ ਲਾਠੀ ਉਹਦੀ ਚੱਲੀ, ਆਵਾਜ਼ ਤੱਕ ਨਹੀਂ ਆਣੀ, ਉਹੀ ਚੀਜ਼ ਹੋਣੀ ਹੈ। ਤੇ ਲਾਹਨਤਾਂ ਇਹਨਾਂ ਨੂੰ ਜ਼ਰੂਰ ਪਾਉਂਦੇ ਰਿਹਾ ਕਰੋ, ਜਿਹੜਾ ਗਲਤ ਕੰਮ ਕਰੂਗਾ, ਅੱਗ ਲਾਊਗਾ, ਤੇ ਲਾਹਨਤਾਂ ਪਾਈ ਆਓ, ਖਿੱਚੀ ਆਓ, ਵਿਦਵਾਨ ਵੀ ਬਹੁਤ ਆਣਗੇ।